Ontario ਦੇ ਵਿੱਚ ਆਪਣੇ ਨਾਮ ਵਾਲੀ ਲਾਇਸੈਂਸ ਪਲੇਟ ਕਿਵੇਂ order ਕਰਨੀ ਆ, 10 ਮਿੰਟ ਦਾ ਸਾਰਾ ਪ੍ਰੋਸੈਸ ਆ, online ਤੁਸੀਂ ਅਪਲਾਈ ਕਰ ਸਕਦੇ ਹੋ। ਨੈਟ ਤੇ ਸਰਚ ਕਰਨਾ Ontario personalized plates ਤੇ ontario.ca ਦੇ ਪਹਿਲੇ ਲਿੰਕ ਤੇ ਕਲਿੱਕ ਕਰ ਲੈਣਾ ਵਾ। ਇੱਥੇ order personalized license plate ਕਰ ਲੈਣਾ ਵਾ। ਉਸ ਤੋਂ ਮਗਰੋਂ ਆਪਣਾ ਸਾਰਾ ਪੜ੍ਹ ਲੈਣਾ ਵਾ ਤੇ ਹੇਠਾਂ ਇੱਥੇ ਸਟਾਰਟ ਦੇ ਉੱਤੇ ਕਲਿੱਕ ਕਰ ਦੇਣਾ ਵਾ। ਉਸ ਤੋਂ ਮਗਰੋਂ ਟਰਮ ਕੰਡੀਸ਼ਨ ਆ ਜਾਣੀਆਂ ਨੇ, ਇਹ ਆਪਣੀ ਐਕਸੈਪਟ ਕਰ ਲੈਣੀ, ਕੰਟੀਨਿਊ ਕਰ ਦੇਣਾ ਵਾ। ਇੱਥੇ ਤੁਸੀਂ ਆਪਣਾ ਡਰਾਈਵਰ ਲਾਇਸੈਂਸ ਨੰਬਰ ਤੇ ਕਰ ਦੇਣਾ ਵਾ ਤੇ ਆਪਣਾ ਡਰਾਈਵਿੰਗ ਲਾਇਸੈਂਸ ਨੰਬਰ ਭਰ ਦੇਣਾ ਵਾ, ਚਾਹੇ G1 ਹੋਵੇ, ਕੋਈ ਚੱਕਰ ਨਹੀਂ ਹੈਗਾ। ਕੰਟੀਨਿਊ ਕਰ ਦੇਣਾ ਵਾ। ਅੱਗੇ ਫਿਰ ਵਹੀਕਲ ਸਿਲੈਕਟ ਕਰਨਾ ਪੈਣਾ ਵਾ, ਪੈਸੇਂਜਰ ਵਹੀਕਲ। ਉਸ ਤੋਂ ਮਗਰੋਂ ਆਪਸ਼ਨ ਆ ਗਿਆ ਸਲੋਗਨ ਵਾਲੀ, ਅੰਗਰੇਜ਼ੀ 'ਚ ਕਰਨਾ ਜਾਂ ਫਰੈਂਚ 'ਚ। ਮੈਂ ਫਰੈਂਚ ਵਾਲਾ ਸਿਲੈਕਟ ਕਰ ਰਿਹਾ ਵਾਂ। ਅੱਗੇ ਆਪਸ਼ਨ ਆ ਗਈ ਕੋਈ ਗ੍ਰਾਫਿਕਸ ਐਡ ਕਰਨਾ ਵਾ ਪਲੇਟ ਦੇ ਉੱਤੇ, ਮੈਂ ਨੋ ਕਰ ਰਿਹਾ ਵਾਂ। ਤੁਸੀਂ ਕਰ ਸਕਦੇ ਹੋ, ਸਰਚ ਕਰ ਸਕਦੇ ਹੋ ਵੀ ਜਿਹੜਾ ਵੀ ਤੁਹਾਨੂੰ ਚਾਹੀਦਾ ਵਾ। ਤੋਂ ਮਗਰੋਂ ਜਿਹੜੀ ਨੰਬਰ ਪਲੇਟ ਤੁਹਾਨੂੰ ਚਾਹੀਦੀ ਉਹ ਚੈੱਕ ਕਰ ਲੈਣੀ ਹੈ, ਜੇ ਅਵੇਲੇਬਲ ਹੋਈ ਤਾਂ ਆ ਜਾਣੀ ਆ। ਹੁਣ ਜਿਵੇਂ ਅਵੇਲੇਬਲ ਹੈ ਤਾਂ ਹੇਠਾਂ ਫਰੈਂਚ ਦੇ ਵਿੱਚ ਸਲੋਗਨ ਵੀ ਆ ਰਿਹਾ ਵਾ ਤੇ ਮੈਂ ਫਾਈਨਲ ਕਰ ਰਿਹਾ ਵਾਂ। ਇਸ ਤੋਂ ਹੇਠਾਂ ਆਪਸ਼ਨ ਹੈਗੀ ਹੈ ਕਿ ਜੋ ਪਲੇਟ ਸਿਲੈਕਟ ਕੀਤੀ ਉਹਦਾ ਮੀਨਿੰਗ ਕੀ ਆ, ਉਹ ਤੁਸੀਂ ਅਦਰ ਤੇ ਜਾ ਕੇ ਆਪਣੀ ਪੂਰੀ ਕਹਾਣੀ ਲਿਖ ਸਕਦੇ ਹੋ ਉਹਦਾ ਕੀ ਮੀਨਿੰਗ ਆ। ਉਸ ਤੋਂ ਮਗਰੋਂ ਐਗਰੀ ਕਰ ਲੈਣਾ, ਨੈਕਸਟ ਪੇਜ ਆ ਜਾਣਾ ਵਾ। ਇਹਦੇ ਤੁਸੀਂ ਆਪਣੇ ਡਿਟੇਲ ਪਾ ਦੇਣੇ ਨੇ, ਤੁਹਾਡਾ ਨਾਮ ਵਗੈਰਾ, ਈਮੇਲ ਵਗੈਰਾ, ਫੋਨ ਨੰਬਰ ਵਗੈਰਾ। ਅਗਲੇ ਪੇਜ ਤੇ ਆਪਸ਼ਨ ਦੇਖ ਲੈਣੀ ਨੇ ਵੀ ਜਿਹੜੇ ਆਪਾਂ ਨੇ ਨਾਮ ਵਗੈਰਾ ਪਿਛਲੇ ਪੇਜ ਤੇ ਫਿਲ ਕੀਤੇ ਸੀ, ਉਸੇ ਨਾਮ ਦੇ ਉੱਤੇ ਇਸ਼ੂ ਕਰਨੀਆਂ ਨੇ, ਸ਼ਿਪ ਕਰਨੀਆਂ ਨੇ। ਤੇ ਜਿਹੜਾ ਮਿਨਿਸਟਰੀ ਦੇ ਵਿੱਚ ਨਾਮ ਵਗੈਰਾ ਹੈਗਾ ਵਾ, ਐਡਰੈਸ ਵਗੈਰਾ ਵਾ, ਉਹ ਸਹੀ ਆ, ਉਹ ਗਲਤ ਨਹੀਂ ਹੈਗਾ ਤੇ ਉਹ ਸਹੀ ਸੀਗਾ। ਤੇ ਉਸ ਤੋਂ ਮਗਰੋਂ ਕੰਟੀਨਿਊ ਕਰ ਦੇਣਾ। ਫਿਰ ਅੱਗੇ ਡਿਟੇਲ ਆ ਜਾਣੀ, ਦੁਬਾਰਾ ਸ਼ੋਅ ਹੋ ਜਾਣਾ ਵੀ ਸਾਰਾ ਕੁਝ ਵੈਰੀਫਾਈ ਕਰ ਲਓ ਵੀ ਕੁਝ ਗਲਤ ਤਾਂ ਨਹੀਂ ਹੈਗਾ, ਸਾਰਾ ਕੁਝ ਠੀਕ ਆ, ਚੰਗੀ ਤਰ੍ਹਾਂ ਆਪਣਾ ਦੇਖ ਕੇ ਫਿਰ ਆਪਣਾ ਕੰਟੀਨਿਊ ਕਰ ਦੇਣਾ ਵਾ। ਇਸ ਤੋਂ ਅਗਲੇ ਪੇਜ ਤੇ ਫਿਰ ਪੇਮੈਂਟ ਦੀ ਆਪਸ਼ਨ ਆ ਜਾਣੀ ਆ। ਫੀਸ ਹੈਗੀ ਇਹਦੀ $310 ਸਣੇ ਟੈਕਸ। ਤੇ ਆਪਣਾ ਪੇਮੈਂਟ ਕਰਨ ਦੇ ਲਈ ਇੱਥੇ ਅਮੈਰੀਕਨ ਐਕਸਪ੍ਰੈਸ ਕਾਰਡ ਇਹ ਨਹੀਂ ਐਕਸੈਪਟ ਕਰਦੇ ਹੈਗੇ, ਇਸ ਲਈ ਫਿਰ ਮਾਸਟਰ ਕਾਰਡ ਨਾਲ ਪੇਮੈਂਟ ਕੀਤੀ। ਤੇ ਉਸ ਤੋਂ ਮਗਰੋਂ ਫਿਰ ਪੇਮੈਂਟ ਮਗਰੋਂ ਤੁਹਾਨੂੰ ਈਮੇਲ ਆ ਜਾਣੀ, ਇੱਥੇ ਸਕਰੀਨ ਤੇ ਵੀ ਸ਼ੋਅ ਹੋ ਜਾਣਾ ਵੀ ਪੇਮੈਂਟ ਤੁਹਾਡੀ ਹੋ ਗਈ ਆ। ਤੇ ਵੀ ਆਪਣੇ PDF download ਕਰਨ ਦੀ ਆਪਸ਼ਨ ਆ ਜਾਣੀ, ਉਹ ਸੇਮ PDF ਤੁਹਾਨੂੰ ਈਮੇਲ ਦੇ ਵਿੱਚ ਵੀ ਆ ਜਾਣੀ ਆ। ਤੇ ਆਪਣਾ ਤੁਹਾਨੂੰ 30-40 ਕੁ ਦਿਨਾਂ ਦੇ ਵਿੱਚ ਵਿੱਚ ਪਲੇਟਾਂ ਤੁਹਾਡੇ ਘਰੇ ਆ ਜਾਣਗੀਆਂ। ਤੇ ਜੇ ਕਿਸੇ ਦਾ ਵੀ ਕੁਐਸਚਨ ਹੋਇਆ ਤਾਂ ਕਮੈਂਟਾਂ 'ਚ ਪੁੱਛ ਲਿਓ।